ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਛਿਨੀਵਾਲ ਕਲਾ ਡੇਅਰੀ ਫਾਰਮ ਤੋਂ ਕਵਰ ਕਰਦੇ ਹਾਂ। ਵਪਾਰ ਦਾ ਕੰਮ ਆ, ਇੱਥੇ 25 25 ਤੋਂ ਲੈ ਕੇ 30 30 35 35 ਨਗ ਹਰ ਵਕਤ ਹਾਜ਼ਰ ਹੁੰਦੇ ਆ। ਸੋ ਅੱਜ ਆਪਾਂ ਡਿਟੇਲ ਵੀਰ ਤੋਂ ਪੁੱਛਦੇ ਆ ਕੱਲੇ ਕੱਲੇ ਨਗ ਬਾਰੇ, ਕੀ ਰੇਟ ਰਹਿਣਗੇ ਤੇ ਕਿੱਥੋਂ ਕੁ ਪ੍ਰਾਈਸ ਸਟਾਰਟ ਆ, ਕਿੱਥੋਂ ਤੱਕ ਐਂਡ ਆ ਤੇ ਕਿੰਨੇ ਨਗ ਵਿਕਰੀ ਵਾਲੇ ਅਵੇਲੇਬਲ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸ ਦਿਓ ਵੀਰੇ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛਿਨੀਵਾਲ ਕਲਾਂ ਹੈਗਾ, ਵੱਡਾ ਛਿਨੀਵਾਲ। ਜਿਹੜਾ ਫਾਰਮ ਆ ਛਿਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਟਰਾਲੀ ਸੜਕ ਤੇ ਆਪਣਾ ਫਾਰਮ ਆ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ ਜੀ। ਕਨੈਕਟ ਨੰਬਰ ਆਪਣਾ ਵੀਰ ਜੀ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਗਾ। ਕੋਈ ਵੀ ਵੀਰ ਮੈਨੂੰ ਹੈਲੋ ਦਾ ਮੈਸੇਜ ਕਰੂ, ਮੇਰੀ ਲੋਕੇਸ਼ਨ ਹੈ ਆਟੋਮੈਟਿਕ ਜਾਊ ਵੀਰ ਨੂੰ, ਉਹ ਤੇ ਟੱਚ ਕਰਕੇ ਆ ਜੇ, ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਜੀ।
ਅੱਜ ਆਪਾਂ 23 ਤਰੀਕ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਕਰਦੇ ਪਏ ਆ।
23 ਤਰੀਕ ਨੂੰ ਵੀਰੇ ਸ਼ਾਮੀ ਵੀਡੀਓ ਕਵਰ ਕਰਦੇ ਆ, 24 ਨੂੰ ਕੱਲ ਨੂੰ ਸਵੇਰ ਆਪਾਂ ਪਾਵਾਂਗੇ ਪੇਜ ਤੇ ਤੁਹਾਡੇ ਤੇ ਇਹ।
ਠੀਕ ਹੈ।
ਤੇ 25 ਤਰੀਕ ਨੂੰ ਵੀਰੇ ਆਪਾਂ ਇਹ ਕਰਮ ਵਾਲੀਆਂ ਵੇਚਾਂਗੇ, ਜਿਹਦੇ ਵਿੱਚ ਆਪਾਂ ਕੈਮਰੇ ਸਾਹਮਣੇ 21 ਗਾਈਆਂ ਤਾਂ ਆਪਾਂ ਕੈਮਰੇ ਸਾਹਮਣੇ ਕਰਾਂਗੇ, 4 ਗਾਈਆਂ ਆਪਣੀਆਂ ਹੋਰ ਹੈਗੀਆਂ ਨੇ, ਯਾਨੀ ਕੱਲ ਨੂੰ ਸਵੇਰ ਆ ਜਾਣਗੀਆਂ।
ਠੀਕ ਹੈ। ਠੀਕ ਹੈ।
ਟੋਟਲ 25 ਨਗ ਹੋਣਗੇ ਵਿਕਰੀ ਲਈ ਜੀ।
ਠੀਕ ਹੈ।
ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਕਿਉਂਕਿ ਵੀਡੀਓ ਬਣ ਕੇ ਮਾਲ ਸਾਰਾ ਮਗਰ ਜਾ ਵੜਨਾ ਵੀਰੇ, ਫਾਰਮ 'ਚ ਅਸੀਂ ਬੰਦਾ ਕੋਈ ਲਿਜਾਂਦੇ ਨਹੀਂ ਮਗਰ।
ਠੀਕ ਹੈ।
25 ਤਰੀਕ ਨੂੰ ਸਵੇਰ ਵੇਚਾਂਗੇ ਜੀ, ਦਿਨ ਵੀਰਵਾਰ ਬਣਦਾਗਾ। ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 7 ਵਜੇ ਸੌਦੇ ਚਲਾ ਦਿਆਂਗੇ ਤੇ 12 ਕੁ ਵਜੇ ਤੱਕ ਤਕਰੀਬਨ ਆਪਣਾ ਮਾਲ ਵੀਰੇ ਸਾਰਾ ਵਿਕ ਜਾਂਦਾਗਾ।
ਠੀਕ ਹੈ।
ਕਿਸੇ ਵੀਰ ਨੇ ਦੂਰ ਆਉਣਾ, ਫਿਰ ਉਦੋਂ ਬਾਅਦ ਚੋਂ ਲੇਟ ਨਾ ਆਵੇ, ਕੋਈ ਫਾਇਦਾ ਨਹੀਂ ਵੀਰੇ, ਫਿਰ ਖਾਲੀ ਮੁੜਦਾ ਕੋਈ ਫਾਇਦਾ ਨਹੀਂ ਉਹਦਾ।
ਠੀਕ ਹੈ। ਤੇ ਰੇਟ ਕਿੱਥੋਂ ਕੁ ਰਹਿਣਗੇ ਆਪਣੇ?
ਰੇਟ ਵੀਰੇ ਆਪਣੇ ਕਮਾਲ ਦੇ ਹੁੰਦੇ, ਆਪਣਾ 50,000 ਸ਼ੁਰੂ ਆ ਰੇਟ ਜੀ, 50, 55, 60, 65, 70, 75 ਤੇ ਐਂਡ ਵਾਲਾ ਰੇਟ ਵੀਰੇ 90,000 ਹੋਊਗਾ।
ਠੀਕ ਹੈ। ਠੀਕ ਹੈ।
ਤੇ ਨਾ ਸਾਰੇ ਸੌਦੇ 90, ਨਾ ਸਾਰੇ 50 ਵਾਲੇ ਆ, ਤੇ ਜਿਹੜੀ ਮਿਕਸ ਮਾਲ ਆਗਾ।
ਮੈਕਸਿਮਮ 60।
ਸਾਡੇ ਫਾਰਮ ਤੇ ਆਉਣਾ ਵੀਰੇ, ਇੱਕ ਦਿਨਾਂ ਦਾ ਬੰਦੇ ਦਾ ਵੀਰ ਦਾ ਰੇਟ ਪਹਿਲਾਂ ਪਤਾ ਕਰਿਆ ਹੋਣਾ ਚਾਹੀਦਾ। ਮੈਂ ਜ਼ਿਆਦਾ ਨਹੀਂ ਕਹਿੰਦਾ ਵੀਰੇ, 10 ਤੋਂ 15,000 ਦਾ ਰਿਜ਼ਲਟ ਮਿਲੂਗਾ। ਇਹ ਸਾਡੇ ਕਹਿਣ ਨਹੀਂ ਇੱਥੇ ਆਊਗਾ ਵੀਰੇ, ਹਰ ਇੱਕ ਨੂੰ ਰਿਜ਼ਲਟ ਮਿਲਦਾ ਹੈਗਾ।
ਠੀਕ ਹੈ। ਠੀਕ ਹੈ।
ਹਾਂਜੀ
ਆਪਾਂ ਪਹਿਲਾ ਨੰਬਰ ਜਿਹੜੀ ਆਪਾਂ ਰੈੱਡ ਗਾਂ ਦੇਖੀ ਜਾਂਦੇ ਆ।
ਵੀਰੇ, ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ ਤੇ ਸਾਹੀਵਾਲ ਪਿਓਰ ਨਹੀਂ ਹੈਗੀ, ਸਾਹੀਵਾਲ ਜਰਸੀ ਕ੍ਰਾਸ ਆ ਗਈ ਤੇ ਸੂਆ ਦੂਜਾ ਸੂੰਦੀ ਆ ਵੀਰ ਜੀ, ਤੇ ਤਕਰੀਬਨ ਸੂਣ ਨੂੰ ਇੱਕ ਹਫ਼ਤਾ ਲੈ ਜੂਗੀ ਤੇ ਦੁੱਧ ਵੀਰੇ 20 ਤੋਂ ਬਾਹਰ ਵਾਲੀ ਆ
ਠੀਕ ਹੈ। ਠੀਕ ਹੈ। ਠੀਕ ਹੈ। ਤੇ ਕੱਦ ਕਾਠ ਬੋਡੀ ਸਟਰਕਚਰ ਬਹੁਤ ਵਧੀਆ ਇਹਦਾ।
ਵੀਰੇ, ਫੁੱਲ ਵੱਡੀ ਬੈੜ ਆ ਜੀ ਤੇ ਥਣ ਲੇਵੇ ਦੀ ਬਹੁਤ ਵਧੀਆ ਸਾਫ ਆ ਗਈ, ਦੇਖੋ ਕੱਲਾ ਕੱਲਾ ਨਿਖਰਮਾ ਲੱਗਿਆ।
ਠੀਕ ਹੈ।
ਤੇ ਬਾਕੀ ਵੀਰੇ ਠੰਡੀ ਸੀਲ ਤੇ ਇੰਨੀ ਅਸਲ ਗਊ ਮਾਤਾ ਗਈ।
ਠੀਕ ਹੈ। ਇਹ ਥਣ ਜਮਾ ਗੁੱਲੇ ਵਾਲਾ ਲੱਗਿਆ ਹਨਾ?
ਹਾਂਜੀ ਬਿਲਕੁਲ ਗੁੱਲੇ ਵਾਲਾ ਵੀਰੇ, ਤੁਸੀਂ ਕੱਲੀ ਕੱਲੀ ਬੈਠ ਦਾ ਥਣ ਦਿਖਾ ਦਿਓ ਸਾਨੂੰ, ਬੰਦਾ ਕੋਈ ਵੀ ਥਣ ਚੋਂ ਆ ਕੇ ਨਹੀਂ ਨਿੰਦ ਸਕਦਾ, ਕਿਉਂਕਿ ਸਾਡੇ ਕੋਲੇ ਵੀਰੇ ਸਾਰਾ ਅਸੀਂ ਮਾਲ ਦੇਣਾ ਹੁੰਦਾ ਘਰੂ ਵੀਰਾਂ ਨੂੰ।
ਬਿਲਕੁਲ ਜਾਇਜ਼ ਗੱਲ ਆ।
ਤੇ ਅਸੀਂ ਵੀਰੇ ਸਭ ਤੋਂ ਪਹਿਲਾਂ ਥਣ ਲੇਵਾ ਦੇਖਦੇ ਹਾਂ ਜਾਨਵਰ ਦਾ। ਜਦੋਂ ਅਸੀਂ ਮਾਲ ਲੈਣ ਜਾਂਦੇ, ਮੇਰੇ ਨਾਲ ਨਾ ਦੋ ਤਿੰਨ ਵੀਰ ਨਾਲ ਹੁੰਦੇ ਆ, ਊਂ ਤਾਂ ਸਾਡੇ ਨਾਲ ਸਾਰੇ ਵਪਾਰੀ ਸਮਝਦਾਰ ਆ, ਸਾਰੇ ਵੀਰ ਸਮਝਦਾਰ ਆ, ਪਰ ਵੀਰੇ ਅਸੀਂ ਜਦੋਂ ਅੱਗੋਂ ਚੀਜ਼ ਖਰੀਦਣੀ ਹੁੰਦੀ ਉਹਨੂੰ ਅਸੀਂ ਇਹ ਨਹੀਂ ਹੁੰਦਾ ਵੀ ਮਿੰਟ 'ਚ ਵੇਚਣੀ ਆ, ਘੰਟਿਆਂ 'ਚ, ਉਹਨੂੰ ਮਿੰਟਾਂ 'ਚ ਵੇਚਣ ਦਾ ਸਿਸਟਮ ਰੱਖਿਆ ਹੁੰਦਾ ਸਾਡਾ, ਕਿਉਂ ਮਿੰਟਾਂ ਦੇ ਵਿੱਚ ਉਹ ਵਿਕੂਗੀ ਜਿਹੜੀ ਆਪਣੀ ਕੁਆਲਿਟੀ ਸਹੀ ਲਈ ਹੋਊ ਤੇ ਰੇਟ ਜਾਇਜ਼ ਲਿਆ ਹੋਊਗਾ।
ਠੀਕ ਹੈ। ਠੀਕ ਹੈ। ਵੀ ਕਿੰਨੇ ਟਾਈਮ 'ਚ ਵਿਕੂ? 2 ਨੰਬਰ ਜਿਹੜੀ ਬੈਡ ਦੇਖੀ ਜਾਂਦੇ ਆ।
2 ਨੰਬਰ ਵੀਰੇ ਐਰ ਸਾਈਡ ਦੇ ਵਿੱਚ ਕ੍ਰਾਸ ਪੈਂਦੀ ਆ, ਸੂਆ ਇਹ ਵੀ ਦੂਜਾ ਸੂੰਦੀ ਆ।
ਠੀਕ ਹੈ।
ਤੁਸੀਂ ਇੱਕ ਵਾਰ ਵੀਰੇ ਮਾਲ ਦੇਖਿਓ, ਤੁਸੀਂ ਵੀ ਕੱਲਾ ਕੱਲਾ ਚੁਣ ਕੇ ਲਿਆ ਵਾ, ਚੜ੍ਹਦੀ ਤੋਂ ਚੜ੍ਹਦੀ ਵੈੜ।
ਠੀਕ ਹੈ।
ਸਾਡਾ ਆਪਦਾ ਵੀ ਵੀਰੇ ਮਨ ਖੁਸ਼ ਹੋ ਗਿਆ ਮਾਲ ਦੇ ਵਿੱਚ ਇੱਕ ਹੀ ਯਾਰ।
ਠੀਕ ਹੈ, ਥਣ ਜਮਾ ਮੋਟਾ ਮੁੱਠੀ ਵਾਲਾ ਤੇ ਰਾਜੀ ਸਮੀ ਬੜੀ ਵੀ ਪੂਰੀ।
ਵੀਰੇ ਸਮੀ ਪਲੇ ਦੇਖੋ ਲੇਵਾ ਚੌੜਾ ਕਿੰਨਾ ਗਾ, ਜਿਹੜਾ ਮਰਜੀ ਵੀਰ ਲੈ ਜੇ, ਇੰਨੀ ਗਰਮੀ ਦੇ ਵਿੱਚ ਵੀ ਵੀਰੇ 20 ਕਿਲੋ ਦੁੱਧ ਪਾ ਜੂਗੀ।
20 ਤੋਂ।
ਥੋੜਾ ਜਿਹਾ ਮਾਲ ਜਾਣੀ ਕੁਛ ਤਾਂ ਅੱਜ ਆ ਸਫ਼ਰ 'ਚ ਕੁਛ ਵੀਰੇ ਨਵਾਈ ਧਮਾਈ ਜਾਂਦੇ ਆ, ਜਾਣੀ ਹੰਭਿਆ ਜਿਹਾ ਥੱਕਿਆ ਪਿਆ ਮਾਲ, ਇਸੇ ਕਰਕੇ ਆਪਾਂ ਇੱਕ ਦਿਨ ਵੀਰੇ ਵਿੱਚ ਲੈਣੇ ਹੁੰਨੇ ਆ।
ਠੀਕ ਹੈ, ਹੰਬੇ ਥੱਕਿਆ। ਠੀਕ ਹੈ, ਵੀ ਰੈਸਟ ਕਰ ਲੈਣਾ,
ਹੁਣ ਕੱਲ ਨੂੰ 24 ਨੂੰ ਰੈਸਟ ਹੋ ਜੂਗੀ, 25 ਨੂੰ ਵੀਰੇ ਮਾਲ ਟਣਾ ਟਣ ਵਿਕੂਗਾ।
ਕਿਉਂਕਿ ਅੱਜ ਆਈਆਂ ਕੱਲ ਆਈਆਂ, ਆਉਂਦੀਆਂ ਕੱਲ੍ਹ ਨੂੰ ਗੱਡੀ ਫੇਰ ਚੜਾ ਦੀਆਂ।
ਹਾਂ, ਜਿਵੇਂ ਹੁਣ ਕੱਲ ਨੂੰ ਵੀਰੇ ਹੁਣ ਵਿੱਚ ਵੀਰ ਕਿਵੇਂ ਜਿਵੇਂ ਆਉਂਦੇ ਆ ਆਉਣਗੇ ਵੀ, ਇਹੋ ਜਿਹੀ ਗੱਲ ਨਹੀਂ, ਸਾਡੇ ਇੱਧਰ ਦੋ ਨਾਗ ਹੀ ਹੋਣਗੇ, ਉਹ ਵੀਰ ਖਾਲੀ ਮੁੜਨਗੇ, ਗੇੜਾ ਦੇ ਦੇ ਮੁੜੀ ਜਾਣੇ, ਕੋਈ ਫਾਇਦਾ ਨਹੀਂ।
ਠੀਕ ਹੈ,
ਕਿਉਂਕਿ ਕਿੰਨਾ ਮਰਜ਼ੀ ਵੀਰੇ ਸਮਝਾਈ ਚੱਲ, ਬੱਚੇ ਨਹੀਂ ਵੀਰ ਸਮਝਦੇ ਹੁੰਦਾ, ਲੱਗਦਾ ਵੀ ਚੱਲ ਆਪਾਂ ਅੱਜ ਜਾ ਆਉਂਦੇ ਆ, ਕਿਉਂਕਿ ਆਪਣੇ ਕੋਲੇ ਮਾਲ ਵੀਰੇ 25 ਨੂੰ ਹੀ ਮਿਲੂਗਾ।
ਜੈ ਗੱਲ। ਠੀਕ ਹੈ, ਜੈ ਗੱਲ।
25 ਨੂੰ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ
ਤੇ ਪ੍ਰਬੰਧ ਸਾਰੇ ਹੈਗੇ ਆਪਣੇ ਕੋਲ।
ਵੀਰੇ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਇਕੱਲੇ 13 ਰੁਪਏ ਕਿਲੋਮੀਟਰ ਆ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ ਵੀ ਆਪਣੇ ਤੇ ਹੋ ਜਾਂਦਾ। ਕ੍ਰੈਡਿਟ ਕਾਰਡ ਤੁਹਾਡੇ ਕੋਲੇ ਬਣਿਆ, ਪੰਪ ਤੇ ਲਿਜਾਣ ਦੀ ਲੋੜ ਨਹੀਂ, ਸਾਡੇ ਛਿਨੀਵਾਲ ਡੇਅਰੀ ਫਾਰਮ ਤੇ ਲੈ ਕੇ ਆਓ। ਪਰਮਾਤਮਾ ਦੀ ਕਿਰਪਾ ਸਦਕਾ ਸੁਵਿਧਾ ਸਾਰੀ ਆ ਤੇ ਉਹਦਾ ਲਾਭ ਉਠਾਓ।
ਅੱਗੇ ਆਪਾਂ 3 ਨੰਬਰ ਬੈਠ ਦੇਖੇ ਨੇ ਜਿਹੜੀ।
3 ਨੰਬਰ ਵੀਰੇ ਪਲੂਣ ਬੱਸੀ ਆ, ਦੋ ਦੰਦ ਪੂਰੇ ਕਰਕੇ ਮੂੰਹੋਂ ਚੌਕ ਦੇ ਚੱਕੇ ਆ, ਪਿਛਲੇ ਲਾਟ ਦੇ ਬਾਕੀ ਰਹਿ ਗਈ ਸੀ, ਥੋੜੀ ਕੱਚੀ ਸੀ, ਹਜੇ ਵੀ ਹਫਤਾ ਲੈ ਜੂ।
ਠੀਕ ਹੈ, ਠੀਕ ਹੈ। ਹੁਣ
ਦੇਖੋ ਬੱਸੀ ਵੀਰੇ ਨਿਖਰੀ ਕਿੰਨੀ ਚੰਗੀ ਆ ਵੀਰੇ, ਬੜਾ ਨਜਾਇਜ਼ ਚੰਗਾ ਸਣ ਤੇ ਭਾਅ ਵੀ ਵੀਰੇ ਟਾਂਕਾ ਦਾ ਜਮਾ ਬਿਲਕੁਲ ਜਾਇਜ਼ ਭਾਅ ਹੋਣਗੇ।
ਥਣ ਤੁਹਾਨੂੰ ਫੁੱਟ ਫੁੱਟ ਦੇ ਵਿੱਚ ਮੂਹਰ ਜਾਇਜ਼ ਭਾਵ। ਠੀਕ ਹੈ,
ਭਾਅ ਤਾਂ ਵੀਰੇ ਇੱਕ ਯਾਰ ਕਮਾਲ ਦੇ ਕਰ ਦਿਆਂਗੇ, ਭਾਅ ਬਿਲਕੁਲ ਕਮਾਲ ਦੇ ਕਰ ਦਿਆਂਗੇ।
ਮਤਲਬ
ਇੱਕ ਯਾਰ ਜਿਵੇਂ 25 ਗਾਵਾਂ ਨੇ ਆਪਣੇ ਕੋਲੇ, 25 ਦੀਆਂ 25 ਵੇਚਾਂਗੇ
ਤੇ ਜਿਹੜਾ ਵੀਰ ਆ ਗਿਆ ਰੂਹ ਖੁਸ਼ ਹੋਊ ਭਾ ਦੇਖ ਕੇ।
ਵੀਰੇ, ਰੂਹ ਖੁਸ਼ ਹੋਊਗੀ, ਭਾਅ ਵਾਲੇ ਪਾਸੋਂ ਵੀਰ ਨੂੰ ਮੁੜ ਨਹੀਂ ਦੇਵਾਂਗੇ।
ਜਾਇਜ਼ ਗੱਲ ਆ।
ਹਾਂ, ਜੇ ਉਦਾਂ ਵੀਰ ਦੇ ਨਾ ਫਿੱਟ ਇਹਦਾ ਵੱਖਰੀ ਗੱਲ ਆ, ਪਰ ਨਾ ਫਿੱਟ ਵਾਲਾ ਸਿਸਟਮ ਨਹੀਂ ਵੀਰੇ, ਚੜ੍ਹਦੀ ਤੋਂ ਚੜ੍ਹਦੀ ਇੱਕ ਹੀ ਯਾਰ।
ਠੀਕ ਹੈ, ਠੀਕ ਹੈ। ਅੱਗੇ
ਤੇ ਉਹ ਬੱਚੀ ਜਾਣੀ ਹਫ਼ਤਾ ਦੀ। ਆਹ ਦੇਖੋ ਵੀਰੇ ਦੂਜਾ ਸੂਆ ਆ ਗਈ, ਦੂਜਾ ਸੂਆ ਆ ਗਈ ਤੇ ਦੁੱਧ ਵੀਰੇ 25-26 ਕਿਲੋ ਵਾਲੀ ਆ।
ਠੀਕ ਹੈ, ਠੀਕ
ਬਾਕੀ ਮੈਂ ਨਹੀਂ ਬੋਲਣਾ ਵੀਰੇ, ਦਾ ਲੇਵਾ ਗਵਾਹੀ ਭਰੂਗਾ।
ਠੀਕ ਹੈ। ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈ ਹਨਾ, ਤੇ ਲੇਵਾ ਦਾ ਟੋਕਰ ਏਡਾ ਚੱਕੀ ਫਿਰਦੀ ਆ।
ਹਾਂ, ਬਹੁਤ ਭਲੀ ਆ ਵੀਰ ਜੀ। ਵੀਰੇ ਆਂਟੀ ਕੋਈ ਦੇਖੋ ਥਣ ਥੁਣ ਚਾਰ ਸਪੇਰੇ, ਅੱਖਰ ਬਹੁਤ ਚੰਗੇ, ਗੋਲ ਹੈਗੀ ਆ ਬਿਲਕੁਲ ਵੀਰ ਜੀ।
ਸੋ ਲੇਵਾ ਵਗੈਰਾ ਦੇਖੋ, ਥੱਲੇ ਨਾੜਾ ਵਗੈਰਾ ਮੈਂ ਗੁੰਦੀ ਪਈ ਹੈ ਜਮਾਂ, ਤੇ ਮੁੱਠੀ ਵਾਲਾ ਥਣ। ਮੇਨ ਗੱਲ ਆਪਾਂ ਦੁਬਾਰੇ ਫੇਰ ਰਿਪੀਟ ਕਰ ਦਿੰਨੇ ਆ, ਜਿੰਨੇ ਨਾਗ ਆਪਾਂ ਦੇਖੀ ਜਾਂਦੇ ਆ ਸਾਰਿਆਂ ਦੇ ਮੁੱਠੀ ਮੁੱਠੀ ਦਾ ਥਣ ਆ। ਕੋਈ ਮੰਨ ਕੇ ਚੱਲੋ ਵੀ ਥਣਾਂ ਵਾਲੇ ਪਾਸੋਂ ਨਹੀਂ ਮਾੜੀ, ਵੀ ਚਿਚੜੀ ਵਰਗਾ ਥਣ, ਮੋਟਾ ਥਣ, ਹੱਥੀ ਚਵਾਈ ਵਾਲਾ, ਕਿਉਂਕਿ ਇੱਥੇ ਘਰੇਲੂ ਬੰਦਾ ਹੀ ਆਉਂਦਾ ਹਨਾ ਜਿਹੜਾ ਆਉਂਦਾ ਹੈਗਾ।
ਵੀਰੇ ਸਾਡਾ ਵਪਾਰੀ ਵੀਰਾਂ ਨੂੰ ਅਸੀਂ ਹੁਣ ਮਾਲ ਦੇਣੋਂ ਬੰਦ ਕਰਤਾ, ਸਾਰਾ ਅਸੀਂ ਘਰੂ ਵੀਰਾਂ ਨੂੰ ਮਾਲ ਦਿੰਨੇ ਆ। ਜਿਹੜੇ ਨੂੰ ਕਿਹੜਾ ਇੱਕ ਨੂੰ ਬੈਠ ਦਿੱਤੀ, ਸਿਆਣਿਆਂ ਦੀ ਕਹਾਵਤ ਆ ਵੀ ਇੱਕ ਤੋਂ ਇੱਕ ਹੀ ਕਰ ਲਓ।
ਠੀਕ ਹੈ,
ਅਸੀਂ ਵੀਰ ਨੂੰ ਕਦੇ ਵੀ ਗਾਂ ਨਹੀਂ ਵੇਚਦੇਗੇ, ਅਸੀਂ ਵੀਰੇ ਨੂੰ ਗਾਹਕ ਬਣਾ ਕੇ ਮੋੜੀਦਾ।
ਜਾਏਗਾ।
ਜਿਹੜਾ ਵੀਰ ਸਾਡੇ ਕੋਲ ਗਾਈਆਂ ਲੈਣ ਆਉਂਦਾ, ਉਹ ਆਪਦੇ ਫਾਰਮ ਤੇ ਆਉਂਦਾ, ਜਿੱਥੇ ਅੱਗੇ ਜਾਣੀ ਉਹ ਸਾਡੇ ਆਪਦੇ ਘਰੇ ਜਾਣੀਆਂ ਨੇ।
ਅੱਗੇ ਪੰਜਵਾਂ ਨੰਬਰ ਦੇਖੀ ਜਾਂਦੇ ਆ।
ਪੰਜਵਾਂ ਨੰਬਰ ਵੀਰੇ ਕ੍ਰਾਸ ਬੈੜ ਆ ਗਈ ਤੇ ਥੋੜਾ ਕ੍ਰਾਸ ਹੈਗਾ, ਦੇਖੋ ਮੂੰਹ ਮੱਥੇ ਤੋਂ ਵੀ ਦੱਸਦੀ ਹੈਗੀ, ਤੇ ਕੱਚੀ ਵੀਰੇ ਇਹ ਵੀ ਹਫਤੇ ਦੀ ਆ ਤੇ ਵੱਡੇ ਕੱਦ ਦੇ ਵਿੱਚ ਆ ਗਈ।
ਠੀਕ ਹੈ, ਠੀਕ ਹੈ। ਹਫ਼ਤੇ ਦੀ ਲਗਭਗ ਕੱਚੀ।
ਤੇ ਦੁੱਧ ਵਾਲੇ ਪੱਖ ਤੋਂ ਵੀਰੇ ਨਜ਼ਾਰੇ ਲਿਆ ਦੂ ਜਿਹੜਾ ਵੀਰ ਲੈ ਗਿਆ ਜੀ।
ਠੀਕ ਹੈ, ਸਾਫ ਸੁਥਰੀ ਰਾਜੀ ਸਮੀ ਬੜੀ ਵੀ ਹਨਾ।
ਹਾਂਜੀ ਹਾਂਜੀ ਵੀਰੇ, ਸਮੀ ਪਲੀ ਫੁੱਲ ਆ ਜੀ।
ਐਵਰੇਜ 20 ਦੇ ਐਂਡ ਗੇਟ ਦੀ ਸਾਰੀਆਂ ਹੈਗੀਆਂ ਹੈਗੀਆਂ।
ਵੀਰੇ ਬਾਹਰੀ ਆ ਮਾਲ, ਸਾਡੇ ਕੋਲ 35 ਲੀਟਰ ਤੱਕ ਵਾਲੀ ਬੈੜ ਵੀ ਹੈਗੀ ਆ ਇੱਕ ਯਾਰ।
90 ਦੇ ਭਾਅ 'ਚ
ਬਿਲਕੁਲ ਦੇ ਦਿਆਂਗੇ ਵੀਰੇ, ਭਾਅ ਤਾਂ ਇਹੋ ਜਿਹੇ ਕਮਾਲ ਦੇ ਦੇ ਦਿਆਂਗੇ ਇੱਕ ਯਾਰ, ਜਿਹੜਾ ਬੰਦਾ ਆ ਗਿਆ ਵੀਰੇ ਜਾਨੀ ਜੇਬ 'ਚ ਪਾ ਕੇ ਲਿਜਾਊ 15 ਤੋਂ 20,000 ਰੁਪਈਆ।
ਠੀਕ ਹੈ।
ਜਮਾ ਕਮਾਲ ਦੇ ਭਾਅ ਦੇ ਦਿਆਂਗੇ ਇੱਕ ਯਾਰ।
ਅੱਗੇ 6ਵਾਂ ਨੰਬਰ ਦੇਖੀਏ ਨੇ ਜਿਹੜੇ ਆਪਾਂ।
ਛੇਵਾਂ ਨੰਬਰ ਦੇਖੋ ਵੀਰੇ, ਇਹ ਵੀ ਕੋਈ ਹਫਤਾ ਲਊਗੀ ਤੇ ਬੱਸੀ ਵੀਰੇ ਥੱਲੇ ਦੇਸੀ ਮਖਿਆਲ ਲਾ ਦੂ ਕਰਮ ਵਾਲੀ, ਮੇਰੇ ਕਹਿਣ ਦੀ ਗੱਲ ਨਹੀਂ, ਜਦੋਂ ਨਿਖਰੀ ਉਦੋਂ ਪਤਾ ਲੱਗੂ ਜਿਹੜਾ ਵੀਰ ਲੈ ਗਿਆ।
ਠੀਕ ਹੈ। ਲੇਵਾ ਜਮਾ ਫਾੜੀ ਵਾਲਾ
ਵੀਰੇ, ਲੇਵਾ ਦਾ ਅੰਤੀ ਕੋਈ ਨੀ, ਅੱਖਰ ਵਾਲੇ ਚੰਗੇ ਬੱਸੀ ਦੇ।
ਚਾਹੇ ਕੋਈ ਲੈਵਲ ਧਰ ਲਿਆ ਕਿ ਲੇਵੇ 'ਚ ਘਾਹ ਨਹੀਂ ਕੱਢ ਸਕਦਾ, ਸਾਫ ਇੰਨੀ ਆ।
ਵੀਰੇ ਦੇਖੋ, ਸਿਆਣੇ ਦੀ ਕਹਾਵਤ ਆ, ਕਹਿੰਦੇ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾਗਾ। ਮੇਰੇ ਨਾਲ ਤਿੰਨ ਚਾਰ ਜੌਹਰੀ ਹੁੰਦੇ ਹੈਗੇ, ਉਹ ਵੀਰੇ ਗਾਂ ਨੂੰ ਚਾਰ ਸਪੇਰੋਂ ਤੋਲ ਦਿੰਦੇ ਆ, ਨਬਜ ਫੜ ਫੜ ਦੇਖਦੇ ਵੀ ਇਹ ਕੀ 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 ਕਰੂਗੀ।
ਠੀਕ ਹੈ। ਠੀਕ ਹੈ।
ਪਰ ਖੈਰ ਇਹਨਾਂ ਦਾ ਕਰਮ ਵਾਲੇ ਦਾ ਗਊ ਮਾਤਾ ਦਾ ਪਤਾ ਤਾਂ ਕੋਈ ਨਹੀਂ ਲੱਗਦਾਗਾ, ਕਿਉਂਕਿ ਪਰ ਜਿੰਨਾ ਕੁ ਵੀਰੇ ਹੈਗੀ ਨੌਲੇਜ ਜਾਣੀ ਦੀ 99% ਤੱਕ ਹੈਗੀ ਆ ਜੀ।
ਠੀਕ ਹੈ। ਨਾੜਾਂ ਤੇ ਮਿਲਕ ਵੇਨ ਨਾ ਗੁੰਦੀ ਪਈ ਆ ਜਮਾ।
ਵੀਰੇ ਕੋਈ ਅੰਤੀ ਨਾ, ਦੇਖੋ ਨਾੜਾਂ ਨੂੰ ਅੱਖਰ ਬਾਹਲੇ ਨਜਾਇਜ਼ ਚੰਗੇ ਆ ਵੀਰ ਜੀ।
ਸੋ ਜਮਾ ਭਾਰਤ ਦਾ ਨਕਸ਼ਾ ਬਣਿਆ ਪਿਆ ਥੱਲੇ ਜਮਾ, ਜਿਵੇਂ ਹਿਮਾਚਲ ਦੀਆਂ ਪਹਾੜੀਆਂ ਜਾਂਦੀਆਂ ਤੇ ਨਾੜਾਂ ਇਹਦੇ ਦੁੱਧ ਵਾਲੀਆਂ ਜਾਂਦੀਆਂ, ਕੁਛ ਕਰੂਗੀ ਇਹ।
ਬਿਲਕੁਲ ਬਿਲਕੁਲ ਢਿੱਲੋਂ ਸਾਹਿਬ, ਇਦਾਂ ਕਿ ਦੇਖੋ ਬਾਲ ਤੇ ਬਾਲ ਬਹੁਤ ਪਏ ਨੇ
ਇਹ ਤਾਂ ਮੇਰੇ ਹਿਸਾਬ ਨਾਲ ਨੰਗੂ ਕਰੂ ਕੁਛ।
ਵੀਰੇ। ਇਹ 25 ਤੋਂ ਬਾਹਰ ਵਾਲੀ ਆ, ਗਰਮੀ ਦੇ ਵਿੱਚ ਵੀ 25 ਤੋਂ ਬਾਹਰ ਵਾਲੀ ਆ, 30 ਵਾਲੀ ਸੀਗੀ।
ਸਰਦੀ ਹੁੰਦੀ 30 ਵਾਲੀ ਸੀਗੀ ਜਮਾ।
ਲਿਆ ਬੇਟਾ ਲਿਆਓ, ਮੇਰਾ ਸਿਰ ਬਣਿਆ ਕੱਢ ਲੋ ਕਿਰਾਂ।
ਠੀਕ ਹੈ, ਅੱਗੇ ਫੇਰ ਆ ਗਈ ਬੈੜ।
ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਬੈੜ ਦੀਆਂ ਬਰੀਕੀਆਂ ਦੇਖੋ, ਲੇਵਾ ਦੇਖੋ ਵੀਰੇ, ਫੈਟ ਵਾਲਾ ਤੇ ਮਾਲ ਸਾਰੇ ਹੀ ਜਾਣੀ ਇੱਕ ਬਾਰ-ਬਾਰ ਸਲਾਹੀ ਜੇ ਚੰਗਾ ਜਿਹਾ ਨਹੀਂ ਹੁੰਦਾਗਾ।
ਦੁੱਧ ਫੈਟ ਵਾਲਾ ਸਿੱਟਣਾ ਇਹਨੇ। ਠੀਕ ਹੈ।
ਜਿਹੜਾ ਵੀ ਵੀਰ ਆ ਗਿਆ ਵੀਰੇ ਖੁਸ਼ ਹੋ ਕੇ ਲਿਜਾਊਗਾ ਮਾਲ, ਬੜਾ ਨਜਾਇਜ਼ ਵੀਰੇ ਸੋਚ ਸਮਝ ਕੇ ਲਿਆ ਬਾਈ ਯਾਰ।
ਤੇ ਕੋਈ ਲਿੱਸੀ ਨਾ ਵੀ ਨਹੀਂ ਵਿੱਚੋਂ।
ਵੀਰੇ ਗਰਮੀ ਦੀ ਰੁੱਤ ਆ, ਮਾਲ ਬਾਹਲਾ ਸਮਝਣਾ ਲੈਣਾ ਪਿਆ, ਬਾਹਲੀ ਨਜਾਇਜ਼ ਸਮਝਣਾ ਲਿਆ ਗਿਆ।
ਠੀਕ ਹੈ।
ਜਿਹੜਾ ਵੀਰ ਆ ਗਿਆ ਜਾਣੀ ਦੀ ਇੱਕ ਖਰੀਦਣ ਆਇਆ ਗਿਆ ਘਰੋਂ ਸਖਾਲਾ ਦੋ ਲੈ ਕੇ ਜਾਊਗਾ, ਇਹ ਨਹੀਂ ਖਾਲੀ ਮੁੜਨ ਵਾਲਾ ਸਿਸਟਮ ਹੀ ਹੈ ਨਹੀਂ ਇੱਕ ਯਾਰ ਛਿਨੀਵਾਲ ਡੇਅਰੀ ਫਾਰਮ ਤੇ ਜੀ।
ਠੀਕ ਹੈ, ਅੱਗੇ ਨਾਲ ਜਿਹੜੀ ਵੱਛੀ ਆ ਗਈ।
ਬੱਸੀ ਆ ਗਈ ਵੀਰੇ, ਬਾਹਲੀ ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ।
ਠੀਕ ਹੈ।
ਇਹ ਵੀ ਦੂਜਾ ਸੂਆ ਸੂੰਦੀ ਆ ਕਰਮ ਵਾਲੀ, ਚੱਕੀ ਫਿਰਦੀ ਆ ਵੀਰੇ, ਪਿੰਡਾ ਬਿਲਕੁਲ ਪਤਲਾ ਇਹਦਾ।
ਨਾੜਾ ਤਾਂ ਪਿੰਡੇ ਤੇ ਚੱਕੀ ਫਿਰਦੀ ਹੈ, ਕਾਗਜ਼ ਵਰਗੀ ਨਰਮਾ ਜਮਾ।
ਹਾਂ, ਦੁੱਧ ਵਾਲਾ ਬੱਚਾ, ਭਾਅ ਵੀਰੇ ਬਿਲਕੁਲ ਜਾਇਜ਼ ਹੋਊ ਇਹਦਾ।
ਸੋ ਚਮੜੀ ਇਹਦੀ ਐ ਆ ਜਮਾ ਜਿਵੇਂ ਚਾਰ ਢੱਕਿਆ ਹੋਇਆ ਤਰਪਾਲ ਦੇ ਕੇ, ਵੀ ਇੰਨਾ ਨਰਮ ਕਾਗਜ਼ ਪਿਆ ਵਾ ਇਹਦੇ ਉੱਪਰ ਪਿੰਡੇ ਤੇ।
ਬਾਹਲੀ ਵੀਰੇ ਪਤਲੀ ਚਮੜੀ ਆ, ਦੇਖੋ ਸੈਨਿਕ ਕਿੰਨੀ ਆ ਕਰਮ ਵਾਲੀ ਦੀ, ਕੱਚੀ ਕੱਚੀ ਆ ਵੀਰੇ, ਕੱਚੀ ਦਾ ਬਾਕੀ ਵੀਰੇ ਭਰ ਜਾਣੀ ਆ 2-4 ਦਿਨ ਚ।
ਕੱਚੀ ਕੱਚੀ ਹੈ ਗੱਲੀ ਹਨਾ। ਠੀਕ ਹੈ।
ਹਾਂਜੀ,
ਅੱਗੇ ਐਰ ਸ਼ਹਿਰ ਦਾ ਨਗੀਨਾ ਫਿਰ ਇੱਕ ਲਿਆਉਣਾ ਪੈਂਦਾ ਹੈ।
ਐਰ ਸਾਹਿਬ ਵੀਰੇ ਲਾਉਣੀ ਪੈਂਦੀ ਆ, ਬਸ ਆਈ ਹੋਈ ਆ ਸਫ਼ਰ ਚੋਂ। ਬਾਕੀ ਆ ਤਕਰੀਬਨ ਆ ਸਾਰੇ ਮਾਲ ਦਾ ਬਾਇਓਡਾਟਾ ਆਪਣੇ ਕੋਲ ਇੱਕ ਬਾਵਾ ਕਾ ਹੈਗਾਗਾ, ਘੱਟੋ ਘੱਟ 16 ਵੇਲੇ ਦਾ ਬਾਇਓਡਾਟਾ ਆਪਾਂ ਲਿਖਤੀ ਰੂਪ ਦੇ ਵਿੱਚ ਮਿਲਿਆਗਾ ਤੇ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ।
ਠੀਕ ਹੈ। ਠੀਕ ਹੈ।
ਐਰ ਸਰ ਵੀਰੇ ਦੂਜਾ ਸੂਆ ਸੂੰਦੀ ਆ ਤੇ ਇਹਦੇ ਬੈਠ ਦੇ ਜਾਣੀ ਦੀ ਤਕਰੀਬਨ ਹਜੇ ਇੱਕ ਹਫ਼ਤਾ ਬਾਕੀ ਆ ਤੇ ਇਹ ਬੈਠ ਦੇ ਜਾਣੀ ਦੀ ਜਿਹੜੇ ਦਿਨ ਪੂਰੇ ਹੁੰਦੇ 31 ਤਰੀਕ ਨੂੰ ਹੁੰਦੇ ਹੈਗੇ ਪੂਰੇ।
ਠੀਕ ਹੈ। ਠੀਕ ਹੈ।
ਤੇ ਮੇਰੇ ਹਿਸਾਬ ਨਾਲ ਵੀਰੇ ਇੱਕ ਦੋ ਦਿਨ ਉੱਪਰ ਦੀ ਵੀ ਲੈ ਸਕਦੀ ਆ, ਬਾਕੀ ਮੈਂ ਨਹੀਂ ਬੋਲਣਾ, ਇਹ ਗਊ ਮਾਤਾ ਆਪ ਬੋਲੂ ਐ ਸਰ।
ਤੇ
ਬਾਕੀ ਵੀਰੇ ਇਹਦਾ ਭਾਅ ਠੀਕ ਹੈ, ਉੱਪਰ ਵਾਲੇ ਭਾਅ 'ਚ ਹੀ ਆ ਇਹ।
ਠੀਕ ਹੈ।
ਤੇ ਇਹ ਨਾ ਵੀਰ ਸੋਚ ਕੇ ਆ ਜੇ, ਕਿਉਂਕਿ ਯਾਰ ਚਲੋ ਛੋਟੇ ਭਾਅ 'ਚ ਆ ਗਈ ਤੇ ਇਹ ਚੰਗੇ ਭਾਅ ਵਾਲੀ ਆ, ਫਾਰਮ ਦੇ ਵਿੱਚੋਂ ਵੀਰੇ ਲਈ ਆ।
ਠੀਕ ਹੈ, ਨਾੜਾਂ ਨੂੜਾਂ ਦਾ ਫਿਰ ਕਾਹਦਾ ਗੱਲਾਂ ਹੀ ਆ।
ਹਾਂਜੀ ਵੀਰੇ, ਜਿਹੜਾ ਮਰਜ਼ੀ ਵੀਰ ਲੈ ਜੇ ਵੀਰੇ, ਗਰਮੀ ਦੇ ਵਿੱਚ ਵੀ ਨਜ਼ਾਰੇ ਲਿਆ ਦੂ, ਦੋ ਸਾਂਭਣ ਦੀ ਲੋੜ ਨਹੀਂ ਤੇ ਕੱਲੀ ਵੀਰੇ ਜਾਣੀ ਦੀ ਉਹਨਾਂ ਪਾਊਗੀ।
ਪੂਰੀ
ਬਾਕੀ ਜਿਹੜੇ ਵੀਰ ਨੇ ਯਾਰ ਸਿਰ ਤੇ ਕੰਮ ਕਰਨਾ ਵੀਰੇ, ਉਹ ਲੈ ਜਾਓ, ਉਹਦੇ ਫਾਰਮ ਦੀ ਸਾਨ ਹੋਊ ਕਰਮ ਵਾਲੀ।
ਜਾਇਜ਼ ਗੱਲ ਆ। ਅੱਗੇ ਨਾਲ ਵੱਛੀ ਖੜੀ ਆ ਜਿਹੜੀ।
ਵੀਰੇ ਇਹ ਵੀ ਦੂਜਾ ਸੂਆ ਸੂੰਦੀ ਆ, ਇਹ ਵੀ ਇੱਕ ਹਫਤਾ ਪਾਊਗੀ। ਕੱਦ ਵੇਲ ਦੇ ਵਿੱਚ ਬਹੁਤ ਵੱਡੀ ਆ ਦੇਖੋ ਜੀ, ਤੇ ਬਾਕੀ ਬੱਸੀ ਟਾਈਪ ਦੇ ਵਿੱਚ ਪੈਂਦੀ ਆ। ਥਣ ਥੁਣ ਦਾ ਵੀਰੇ ਅੰਤੀ ਕੋਈ ਨਹੀਂ ਕਰਮ ਵਾਲੀ ਨੂੰ ਲੱਗਿਆ ਵਾ।
ਸੋ ਪੂਰਾ ਚੰਗਾ ਥਣ ਤੇ ਮੁੱਠੀ ਵਾਲਾ ਥਣ ਤੇ ਨਾੜਾਂ ਨੂੜਾ ਦੇਖੋ ਜਮਾਂ ਕਿਆ ਬਾਤ ਆ। ਪੂਰੀਆਂ ਚਾਰੇ ਪਾਸੇ ਗੋਲ ਮਟੋਲ ਪਈ ਆ, ਪੂਰੀ ਚੰਗਾ ਵਧੀਆ ਸਾਂਭ ਵਾਲੇ ਕਰਵਾਈ ਵੀ ਆ।
ਸਾਂਭ ਵਾਲਾ ਕਰੋ ਵੀਰੇ, ਦੇਖੋ ਸੈਣ ਨਾੜਾਂ ਨੂੜਾਂ ਵੀਰੇ, ਤੁਸੀਂ ਕੱਲੇ ਕੱਲੇ ਮਾਲ ਨੂੰ ਵੀਰੇ ਦੇਖੀ ਚੱਲਿਓ ਬਸ, ਚੜ੍ਹਦੇ ਤੋਂ ਚੜ੍ਹਦਾ ਹੀ ਮਿਲੂਗਾ ਕੱਲੀ ਕੱਲੀ।
ਸੋ ਜਾਇਜ਼ ਗੱਲ ਆ ਜਮਾਂ।
ਹਾਂ, ਚੜ੍ਹਦੀ ਚੜ੍ਹਦੀ ਵੀਰੇ ਇੱਕ ਨੇ ਸੋਚਿਆ ਮੈਂ ਵੀ 25 ਦੀਆਂ 25 ਵੇਚਣੀਆਂ ਨੇ, ਕਿਉਂਕਿ ਗਰਮੀ ਆ ਥੋੜੀ ਜਿਹੀ, ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਜ਼ਿਆਦਾ ਸਮਝਣਾ ਲਿਆ ਵਾ ਮਾਲ ਆ ਢਿੱਲੋਂ ਸਾਹਿਬ।
ਠੀਕ ਹੈ। 25 ਗਾਵਾਂ 2000 ਨਫਾ ਵੀ ਦੇ ਕੇ 50 ਬਣ ਗਿਆ, ਵਾਧੂ ਆ।
50 ਬਣ ਗਿਆ ਵੀਰੇ। ਦੇਖੋ ਜ਼ਿਆਦੇ ਦਾ ਫਿਰ ਤੈਨੂੰ ਪਤਾ ਵੀ ਮੂੰਹ ਅੱਡਾਂਗੇ, ਮੱਖੀਆਂ ਪੈਣਗੀਆਂ, ਢਿੱਡ ਦਾ ਵੀਰੇ ਰੋਟੀ ਖਾਦੇ ਤੋਂ ਭਰਨਾ।
ਮੱਖੀਆਂ ਹੀ ਪਏ, ਨੋਟਾਂ ਨਾਲ ਨਹੀਂ ਭਰਨਾ,
ਹਾਂਜੀ, ਨਹੀਂ ਭਰਨਾ ਵੀਰੇ। ਤੋਰੋ, ਇਹ ਹੋ ਸਕਦਾ ਵੀਰੇ ਅੱਜ ਸੂਪੇ ਇਹ।
ਤਿਆਰੀ ਚ ਹਨਾ।
ਹਾਂ, ਤਿਆਰੀ ਜੀ ਚਾਹ ਯਾਨੀ ਸੂਪ ਵੀ ਟਾਈਮ ਤੋਂ 2-3 ਦਿਨ ਪਹਿਲਾਂ ਹੀ ਪਊਗੀ, ਪਰ ਹੁਣ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ, ਬੈਠ ਬਣੀ ਖੜੀ ਆ ਤੇ ਦੁੱਧ ਵਾਲੇ ਪੱਖ ਤੋਂ ਨਜ਼ਾਰੇ ਲਿਆ ਦੂ ਕਰਮ ਵਾਲੀ। ਜਿਹੜੇ ਵੀਰ ਤੋਂ ਲਈ ਆ, ਤੀਜੇ ਗੇੜੇ ਜਾ ਕੇ ਲਈ ਆ, ਪਹਿਲਾਂ ਮੁੱਲ ਲਾਹੌਰੀ ਕਰਦਾ ਸੀਗਾ।
ਤੇ ਥਣ ਠੀਕ ਆ, ਥਣ ਫੁੱਟ ਫੁੱਟ ਤੇ ਪਿਆ ਮੂਹਰ।
ਹਾਂ, ਫੁੱਟ ਫੁੱਟ ਤੇ। ਤੇ ਬਾਕੀ ਵੀਰੇ ਦੇਖੋ ਸਿਆਲ 'ਚ ਤਾਂ ਇਹੋ ਜਿਹੇ ਭਾਅ ਜਿਹੜਾ ਵੀਰ ਕਰਦਾ ਸੀ, ਹਿੱਸੇ ਭਾਈ ਵਿਕਦੀਆਂ ਨੇ।
ਠੀਕ ਹੈ।
ਤੇ ਬਾਕੀ ਹੁਣ ਵੀ ਜਾਣੀ ਕੁਆਲਿਟੀਦਾਰ ਹੈਗੀ ਆ ਕਰਮ ਵਾਲੀ, ਜਿੰਨੇ ਵੀ ਪੱਖ ਤੋਂ ਹੈਗੀ ਆ, ਚੰਗੀ ਆ, ਫਾਰਮ ਦੀ ਸਾਨ ਬਣੂ ਜਿਹੜਾ ਵੀਰ ਲੈ ਗਿਆ ਵੀਰੇ।
ਪੂਰੀ ਰਾਜੀ ਸਮੀ ਬਲੀ ਵੀ ਹਨਾ।
ਸਮੀ ਬਲਿਆ ਵੀਰੇ, ਦੁੱਧ ਵਾਲਾ ਬੱਚਾ ਹੈਗਾਗਾ ਜਿਹੜਾ ਲੈ ਗਿਆ ਵੀਰੇ, ਜਾਣੀ ਅੱਖਰ ਬਾਹਲੇ ਨਜਾਇਜ਼ ਚੰਗਿਆ ਕਰਮ ਵਾਲੀ ਦੇ।
ਠੀਕ ਹੈ। ਸੋ ਸਾਫ ਸੁਥਰੀ ਪੂਰੀ ਰਾਜੀ ਸਮੀ ਬਲੀ ਵੀ, ਸ਼ਾਈਨਿੰਗ ਵਗੈਰਾ ਦੇਖੋ ਵੱਛੀ ਦੇ ਉੱਪਰ, ਪੂਰੀ ਜਿੰਦ ਜਾਨ ਕਿਆ ਬਾਤ ਆ, ਘਰੂ 30 ਨੂੰ ਆਸ-ਪਾਸ ਜੇ।
ਵੀਰੇ। ਕਰੂਗੀ ਕਰੂਗੀ। ਬਾਕੀ ਜਿਹੜੇ ਵੀਰਾਂ ਨੇ ਉਹਨਾਂ ਰੇਟ ਵੀ ਆਦਾ ਪਤਾ ਕਰ ਲੈਣਾ ਤੇ ਰੇਟ 'ਚ ਵੀ ਨਜ਼ਾਰੇ ਲਿਆ ਦਿਆਂਗੇ।
ਠੀਕ ਹੈ।
ਤੁਸੀਂ ਬਹਿਣਾ ਦੇਖੋ ਵੀਰੇ, ਜਿਵੇਂ ਆਹ ਬਹਿਣਾ ਦੇਖੋ, ਕੋਈ ਆਂਟੀ ਕੋਈ ਨਹੀਂ, ਥੱਲੇ ਦੇਸੀ ਮਖਿਆਲ ਲਾਈ ਫਿਰਦੀ ਆ।
ਠੀਕ ਹੈ।
ਆਹ ਬੱਸੀ ਤਾਜੀ ਸੂਈ ਆ, ਇਹਨੂੰ ਮਿੰਟ 20-25 ਹੋਇਆ, ਜੇਰ ਇਹਦੀ ਪੈਣੀ ਬਾਕੀ ਆ।
ਠੀਕ ਹੈ।
ਠੀਕ ਆ ਜੀ, ਸੂਆ ਦੂਜਾ ਸੂਈ ਆ ਤੇ ਇਹ ਵੀ 2-3 ਦਿਨ ਪਹਿਲਾਂ ਸੂਪੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ।
ਗਰਮੀਆਂ 2-3 ਦਿਨ ਜਾਨਵਰ ਪਹਿਲਾਂ ਸੂਪਿਆ, ਦੁੱਧ ਨੂੰ ਜਾਣੀ ਨਿਖਰਿਓ ਬੱਸੀ।
ਠੀਕ ਹੈ।
ਤੇ ਆਹ ਵੀਰੇ ਕਰਮ ਵਾਲੀ ਸੂਆ ਤੀਜਾ ਹੋਊ, ਇਹ ਨਹੀਂ ਵੀ ਵਪਾਰੀ ਦੇ ਘਰੇ ਸਾਰੀਆਂ ਦੂਜਾ ਜੰਮਦੀਆਂ ਨੇ, ਇਹ ਤੀਜਾ ਹੋਊਗੀ।
ਸੁਣ। ਠੀਕ ਹੈ।
ਜਮਾ ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦੂੰਗਾ।
ਠੀਕ ਹੈ। ਅੱਗੇ ਆ ਗਈ ਜਰਸੀ ਟਾਈਪ।
ਅੱਗੇ ਜਰਸੀ ਆ ਗਈ ਵੀਰੇ, ਪਲੂਣ ਬੱਸੀ ਆ, ਚਾਰ ਦੰਦ ਆ ਤੇ ਸੂਣ ਨੂੰ ਇਹ ਵੀ ਹਫਤਾ ਬਾਜੂ।
ਠੀਕ ਹੈ।
ਦੇਖੋ ਵੀਰੇ ਬੱਸੀ ਦੇ ਹਾਂ ਅੱਖਰ ਦੇਖੋ, ਬਹੁਤ ਚੰਗੀ ਆ ਵੀਰੇ, ਕਾਫੀ ਜਰਸੀ ਆ ਪਿਓਰ।
ਕੱਦ ਕੁੱਦ ਬਹੁਤ ਆ।
ਉਦਾਂ ਉਹ ਨਹੀਂ ਕ੍ਰਾਸ ਬੈਡ ਨੂੰ ਕਹਿ ਦਾਂਗੇ, ਉਹ ਨਹੀਂ ਹੈਗਾ ਗਾ।
ਸੋ ਫਿੱਟ ਫੜ ਲੇਵਾ ਤੇ ਫਾੜੀ ਵਾਲਾ ਲੇਵਾ।
ਹਾਂਜੀ, ਉਦੋਂ ਅੱਗੇ ਆ ਵੱਡੀ ਫੇਰ ਆ ਗਈ ਕ੍ਰਾਸ ਵੀਰੇ, ਦੇਖੋ ਵੱਡੀ ਵਹਿੜ ਆ ਕ੍ਰਾਸ ਤੇ ਬਾਲ ਢਿੱਲਾਂ ਦੇਖੋ, ਥਣ ਥੁਣ ਢਿੱਲੋਂ ਸਾਹਿਬ ਦੇਖੋ, ਠੰਡੀਆਂ ਸੀਲ ਬੈਠਾ ਆਏ ਨੇ ਜੀ।
ਠੀਕ ਹੈ।
ਅਸੀਂ ਜਦੋਂ ਬੈਠ ਲੈਣੀ ਉਹਦਾ ਹੱਥ ਫੇਰਨਾ ਪਹਿਲਾਂ ਸਾਰੀ ਇਸ ਤਰ੍ਹਾਂ।
ਵੀ ਠੰਡੀ ਹੈ, ਖੜ ਗਈ ਤਾਂ ਠੀਕ ਹੈ,
ਬਿਲਕੁਲ ਠੰਡੀ ਵੀਰੇ, ਫੇਰ ਹੀ ਗਾਹਕ ਬਣੂਗਾ ਨਾ। ਜੇ ਆਪਾਂ ਗਾਹਕ ਨੂੰ ਦੇਤੀ ਲੱਤ ਛੱਡ ਮਾਰੀ ਗਈ, ਲਾਂਭਾ ਆ ਗਿਆ ਵੀਰੇ, ਫਿਰ ਤਾਂ ਕੰਮ ਕਰਨ ਦਾ ਫਾਇਦਾ ਨਹੀਂ ਨਾ।
ਜੇ ਹੱਲਤ ਚੱਕ ਕੇ ਅੱਗੇ ਅੰਦਰ ਮਾਲ ਖੜਾ ਜਿਹੜਾ।
ਕੰਮ ਓਨਾ ਚਿਰ ਕਰ ਲਓ ਜਿੰਨਾ ਚਿਰ ਸਾਫ਼ ਹੋ ਜੇ ਵੀਰੇ। ਬਿਲਕੁਲ ਤਾਜ਼ੀ ਸੂਈ ਆ, ਮਗਰ ਬੱਸੀ ਆ, ਬਿਲਕੁਲ ਤਾਜ਼ੀ ਸੂਈ ਆ, ਮਗਰ ਬੱਸੀ ਆ।
ਠੀਕ ਠੀਕ ਹੈ,
ਤਕਰੀਬਨ ਸਾਡੇ ਫਾਰਮ ਤੇ ਮੇਰੇ ਹਿਸਾਬ ਨਾਲ 5-6 ਬੈੜਾਂ ਮਗਰ ਬੱਸੀਆਂ ਨੇ ਜੀ।
ਠੀਕ ਹੈ,
ਤੇ ਇਹ ਸੂਣ ਵਾਲੀ ਆ ਵੀਰੇ, 5-6 ਦਿਨ ਲਊ ਕਰਮ ਵਾਲੀ।
ਠੀਕ ਹੈ।
ਇਹ ਵੀ ਤਾਜ਼ੀ ਸੂਈ ਹੈਗੀ ਤੇ ਇਹ ਥੱਲੇ ਦੁੱਧ ਚੰਗਾ ਹੈਗਾ ਵੀਰੇ। ਇਹ ਵੀ ਤਾਜ਼ੀ ਸੂਈ ਆ, ਇਹਦੇ ਥੱਲੇ ਤਾਂ 20 ਦੇ ਲਵੇ ਹੋਊਗਾ।
ਜਰਸੀ ਦੇ।
ਹਾਂ, ਇਹਦੇ ਥੱਲੇ ਹੋਊਗਾ 15 ਕਿਲੋ।
ਠੀਕ ਹੈ,
ਤੇ ਭਾਅ ਸੁਣ ਲਓ, ਭਾਅ ਜਮਾ ਕਮਾਲ ਦੇ ਲਾ ਦੂੰਗਾ, ਪਰ ਇਹ 55 ਦੀ ਦੇ ਦੂੰਗਾ, ਇਹ 62 ਦੀ ਦੇ ਦੂੰਗਾ। ਜਮਾ ਕਮਾਲ ਦੇ ਭਾਅ ਲਾ ਦੂੰਗਾ, ਭਾਅ ਦੇਖ ਕੇ ਬੰਦਾ ਨਹੀਂ ਮੁੜੂਗਾ।
ਠੀਕ ਹੈ,
ਇਹ ਵੀਰੇ ਵੱਡੀ ਬਹਿੜਾ ਤਾਜ਼ੀ ਸੂਈ, ਦੁੱਧ ਤਾਂ ਹੋਊਗਾ 24 ਕਿਲੋ, ਮਗਰ ਵੀ ਬੱਸੀ ਆ ਸਿਰੇ ਦੀ।
ਠੀਕ ਹੈ।
ਤੇ ਪਰ ਹੋ ਸਕਦਾ ਅਸੀਂ ਇੱਕ ਦੇ ਲਾਟ ਦੇ ਵਿੱਚ ਨਾ ਵੇਚੀਏ, ਥੋੜੀ ਜਿਹੀ ਥਣ ਤੇ ਰਗੜ ਲੱਗ ਗਈ ਆ ਬੇਮਲੂਮੀ ਜੀ।
ਜਾ
ਦੁੱਧ 24-25 ਕਿਲੋ ਹੋਊਗਾ, ਆਉਂਦੇ ਲਾਟ 'ਚ 27-28 ਕਿਲੋ ਦੁੱਧ ਕਰਕੇ ਵੇਚਾਂਗੇ।
ਠੀਕ ਹੈ,
ਹਾਂਜੀ, ਤੇ ਉਦੋਂ ਅੱਗੇ ਆ ਗਈ ਵੀਰੇ, ਇਹ ਜੋੜਾ ਜਾਣੀ ਦੀ ਆਪਾਂ ਆਹ 45 ਦੀ ਦੇ ਦਿਆਂਗੇ, ਇਹ 48 ਦੀ ਦੇ ਦਿਆਂਗੇ। ਤੇ ਜਿਹੜੀਆਂ ਚਾਰ ਬਹਿੜਾਂ ਹੋਰ ਆਉਣੀਆਂ, ਉਹ ਚ ਹੈਗੀਆਂ ਦੋ ਜਰਸੀ ਆ ਤੇ ਦੋ ਬਹਿੜਾਂ ਕ੍ਰਾਸ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਟੋਟਲ 25 ਨਗ ਹੋਣਗੇ। ਕੱਲ ਨੂੰ ਇੱਕ ਵੀ ਨਹੀਂ ਵੇਚਦੇਗੇ। 25 ਤਰੀਕ ਨੂੰ ਜਿਹੜਾ ਵੀਰ ਆਉਂਦਾ ਬੇਚਿੰਤ ਹੋ ਕੇ ਆਵੇ ਵੀਰੇ, ਬਹਿੜਾਂ ਦੇ ਕੇ ਮੋੜਾਂਗੇ, ਕਿਸੇ ਗੱਲੋਂ ਖਾਲੀ ਨਹੀਂ ਮੋੜਦੇ ਹੈਗੇ ਜੀ।
ਠੀਕ ਹੈ। 62807 13934, ਇੱਥੇ ਪਹੁੰਚੋ, ਜਿਹੜੀ ਗਾਂ ਪਸੰਦ ਆ ਲੈ ਕੇ ਜਾਓ। ਪਿੰਡ ਛਿਨੀਵਾਲ ਕਲਾ ਡੇਅਰੀ ਫਾਰਮ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ।